ਅਮਰੀਕਾ ਦੇ ਵਿੱਚ ਭਾਰਤ ਦੇ ਰਾਜਦੂਤ ਰਹਿ ਚੁੱਕੇ ਤਰਨਜੀਤ ਸਿੰਘ ਸੰਧੂ ਅੱਜਕੱਲ ਲਗਾਤਾਰ ਅੰਮ੍ਰਿਤਸਰ ਦੇ ਗਲੀ ਮੁਹੱਲਿਆਂ ਦੇ ਵਿੱਚ ਨਜ਼ਰ ਆ ਰਹੇ ਨੇ। ਬਹੁਤ ਸਾਰੀਆਂ ਸਰਗਰਮੀਆਂ ਦੇ ਵਿੱਚ ਉਹਨਾਂ ਦੀ ਜਿਹੜੀ ਸ਼ਮੂਲੀਅਤ ਹੈ, ਉਹ ਇੱਕ ਵੱਡਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਮੇਰੇ ਨਾਲ ਇਸ ਵੇਲੇ ਤਰਨਜੀਤ ਸਿੰਘ ਸੰਧੂ ਨੇ, ਜੋ ਕਿ ਤੇਜਾ ਸਿੰਘ ਸਮੁੰਦਰੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਪੰਥਕ ਜਿਹੜੇ ਅਸੀਂ ਕਹੀਏ ਕਿ ਇੱਕ ਬਹੁਤ ਵੱਡਾ ਇਹਨਾਂ ਦਾ ਪਿਛੋਕੜ ਹੈ, ਤਾਂ ਗੱਲਬਾਤ ਵੀ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਅ, ਸੰਧੂ ਸਾਹਿਬ, ਇਸੇ ਤੋਂ ਮੈਂ ਸ਼ੁਰੂਆਤ ਕਰਦਾ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਰਹਿ ਕੇ ਤੁਸੀਂ ਜਿੱਥੇ ਸੇਵਾਵਾਂ ਨਿਭਾਈਆਂ, ਉੱਥੇ ਤੁਸੀਂ ਸੈਟਲ ਵੀ ਹੋ ਸਕਦੇ ਸੀ, ਪਰ ਇੰਨੀ ਦੂਰੋਂ ਆ ਕੇ ਅੰਮ੍ਰਿਤਸਰ ਦੀ ਧਰਤੀ ਦੇ ਨਾਲ ਤੁਹਾਡਾ ਕੀ ਕਨੈਕਸ਼ਨ ਹੈ ਔਰ ਇੱਥੇ ਹੀ ਰਹਿਣਾ ਕਿਉਂ ਪਸੰਦ ਕਰ ਰਹੇ ਹੋ ਅੱਜ ਕੱਲ੍ਹ?
ਸਤਿ ਸ੍ਰੀ ਅਕਾਲ ਰਾਜੀਵ। ਦੇਖੋ, ਮੇਰੇ ਦਾਦਾ ਜੀ ਸਰਦਾਰ ਤੇਜਾ ਸਿੰਘ ਸਮੁੰਦਰੀ ਬ੍ਰਿਟਿਸ਼ ਫੌਜ ਨੂੰ ਛੱਡ ਕੇ ਇੱਥੇ ਅੰਮ੍ਰਿਤਸਰ ਆਏ। ਗੁਰੂ ਕਾ ਬਾਗ, ਹੋਰ ਮੋਰਚੇ ਤੁਸੀਂ ਸੁਣੇ ਨੇ। ਮੇਰੇ ਫਾਦਰ ਸਾਹਿਬ ਸਰਦਾਰ ਬਿਸ਼ਨ ਸਿੰਘ ਸਮੁੰਦਰੀ ਅਮਰੀਕਾ ਤੋਂ ਪੜ੍ਹ ਕੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਬਣੇ, ਫਿਰ ਪਹਿਲੇ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਣੇ। ਮੇਰੇ ਮਦਰ ਮੇਰੇ ਮਦਰ ਉੱਨੀ ਸੌ ਛਪੰਜਾ 'ਚ ਅਮਰੀਕਾ 'ਚ ਜਾ ਕੇ ਅਠਵੰਜਾ, ਦੋ ਸਾਲਾਂ 'ਚ ਡੀ ਕੀਤੀ ਤੇ ਫਿਰ ਉਹ ਵਾਪਸ ਆਏ, Government College for Women Amritsar teacher ਬਣੇ, ਫਿਰ ਉਹ ਪ੍ਰਿੰਸੀਪਲ ਬਣੇ। ਇਸ ਸ਼ਹਿਰ ਨਾਲ ਮੇਰੀ ਫੈਮਿਲੀ ਦਾ ਬਹੁਤ ਲਗਾਵ ਹੈ। ਮੈਂ ਆਪਣੀ ਸਕੂਲਿੰਗ ਵੀ ਇੱਥੇ ਸ਼ੁਰੂ ਕੀਤੀ। ਤੁਸੀਂ ਇਹ ਦੇਖ ਰਹੇ, ਇੱਥੇ ਹੀ ਮੇਰਾ ਘਰ ਹੈ, ਇੱਥੇ ਹੀ ਮੇਰੀ ਜ਼ਮੀਨ ਹੈ ਤੇ ਮੈਂ ਵਾਪਸ ਆਪਣੇ ਘਰ ਆਇਆ। ਰਿਟਾਇਰ ਮੈਂ ਹੋਇਆ ਪਹਿਲੀ ਫਰਵਰੀ ਨੂੰ ਤੇ ਮੁੜ ਕੇ ਕਿੱਥੇ ਜਾਣਾ ਸੀ? ਘਰ ਹੀ ਜਾਣਾ ਸੀ। ਘਰ ਦਾ ਪਿਆਰ ਹੈ ਔਰ ਮੇਰੀ ਫੈਮਿਲੀ ਨੇ ਇੱਥੇ ਆ ਕੇ ਸਰਵਿਸ ਕੀਤੀ, ਇੱਥੋਂ ਦੇ ਸ਼ਹਿਰ ਨੂੰ ਸਰਵ ਕੀਤਾ। ਮੇਰੇ 'ਚ ਵੀ ਇਹ ਭਾਵਨਾ ਹੈ ਕਿ ਜਿਹੜਾ ਮੈਂ ਐਕਸਪੀਰੀਅੰਸ, ਜਿਹੜਾ ਮੈਨੂੰ ਐਕਸਪੋਜ਼ਰ ਅਮਰੀਕਾ 'ਚ ਮਿਲਿਆ, ਹੋਰ ਦੇਸ਼ਾਂ 'ਚ ਮਿਲਿਆ, ਮੈਂ ਛੱਤੀ ਸਾਲ ਦੀ ਸਰਵਿਸ ਕਰਕੇ ਵਾਪਸ ਅੰਮ੍ਰਿਤਸਰ ਆਇਆ। ਫੌਜੀ ਵੀ ਸਰਵਿਸ ਕਰਕੇ ਆਂਦਾ, ਅਸੀਂ ਬੜਾ welcome ਕਰਦੇ ਹਾਂ ਤੇ ਮੈਨੂੰ ਵੀ ਇਹ ਲੱਗਦਾ ਹੈ ਕਿ ਅੰਮ੍ਰਿਤਸਰ ਜਿਹੜਾ ਮੇਰਾ ਹੋਮ ਟਾਊਨ ਹੈ, ਉੱਥੇ ਲਈ ਜ਼ਰੂਰ ਕੁਛ ਨਾ ਕੁਛ ਮੈਂ ਕਰ ਸਕਦਾ।
ਤਾਂ ਤੁਸੀਂ ਇੱਥੇ ਆਪਣੇ ਬਚਪਨ ਦੇ ਦਿਨ ਬਿਤਾਏ ਹੋਣਗੇ, ਉਸ ਤੋਂ ਬਾਅਦ ਸੇਵਾਵਾਂ ਦਾ ਮੌਕਾ ਮਿਲਿਆ, ਪੜ੍ਹਾਈ ਕੀਤੀ, ਅਮਰੀਕਾ ਵਰਗਾ ਜਿਹੜਾ ਵਿਕਸਿਤ ਮੁਲਕ ਹੈ, ਉੱਥੇ ਤੁਸੀਂ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਈ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਵੀਡੀਓ ਦਾ ਜ਼ਿਕਰ ਕਰਦਾ, ਬਹੁਤ ਵਾਇਰਲ ਹੋਈ ਸੀ। ਹਾਲਾਂਕਿ ਉਸ ਵੀਡੀਓ ਦੇ ਵਿੱਚ ਇੱਕ ਪੱਗ ਦਾ ਜਿਹੜਾ ਮਾਣ ਹੈ, ਪੱਗ ਦੀ ਸ਼ਾਨ ਹੈ, ਉਹ ਵੀ ਹਰ ਕਿਸੇ ਨੇ ਤਾਰੀਫ ਕੀਤੀ। ਉਸ ਦੇ ਪਿੱਛੇ ਕੀ ਕਿੱਸਾ ਸੀ, ਉਹ ਜ਼ਰੂਰ ਥੋੜਾ ਦੱਸੋ।
ਉਦੋਂ ਸਾਡੇ ਦੋ ਵੱਡੇ ਮੰਤਰੀ, ਰਕਸ਼ਾ ਮੰਤਰੀ ਰਾਜਨਾਥ ਸਿੰਘ ਜੀ ਤੇ ਵਿਦੇਸ਼ ਮੰਤਰੀ ਜੈਸ਼ੰਕਰ ਆਏ ਸੀ। ਵਾਈਟ ਹਾਊਸ 'ਚ ਇੱਕ ਮੀਟਿੰਗ ਹੋਈ। ਉਹ ਕੋਵਿਡ ਦਾ ਵੀ ਟਾਈਮ ਸੀਗਾ, ਵਰਚੁਅਲ ਵੀ ਹੋਈ। ਉਹਦੇ 'ਚ ਪ੍ਰਧਾਨ ਮੰਤਰੀ ਮੋਦੀ ਵੀ ਆਏ, ਉੱਥੇ ਪ੍ਰੈਜ਼ੀਡੈਂਟ ਬਾਈਡਨ ਸਾਹਿਬ ਆਏ ਹੋਏ ਸੀ। ਤੇ ਜਦੋਂ ਉਹ ਸਾਡੇ ਨਾਲ ਇੰਟਰੋਡਕਸ਼ਨ ਹੋ ਰਹੀ ਸੀ, ਉਹਨਾਂ ਨੇ ਉਹ ਜਿਹੜੀ ਵੀਡੀਓ ਦਾ ਤੁਸੀਂ ਮੈਂਸ਼ਨ ਕਰਦੇ ਹੋ, ਉਹ ਹੈਗੀ ਆ। ਉਹਦੇ 'ਚ ਉਹਨਾਂ ਨੇ ਬੜੇ ਅੱਛੇ ਔਰ ਵਾਰਮ ਕਮੈਂਟਸ ਦਿੱਤੇ। ਉਹਨਾਂ ਨੇ ਮੇਰੇ ਵੱਲ ਪੁਆਇੰਟ ਕਰਕੇ ਬੜੇ ਪਿਆਰ ਨਾਲ ਦੋਵੇਂ ਮੰਤਰੀਆਂ ਨੂੰ ਕਿਹਾ, ਦੇਖੋ, ਰਾਜਦੂਤ ਹੋਵੇ ਤੇ ਇਹੋ ਜਿਹਾ ਹੋਵੇ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ he is always so he look so distinguished. ਸੋ ਇਹ ਤੇ ਇੱਕ ਸਾਹਮਣੇ ਆਉਣ ਦੀ ਗੱਲ ਸੀ, ਲੇਕਿਨ ਬਿਲਕੁਲ ਤੁਹਾਡੀ ਗੱਲ ਸਹੀ ਹੈ। ਸਭ ਤੋਂ ਜ਼ਿਆਦਾ ਦੁਨੀਆ 'ਚ ਪਤਾ ਲੱਗਦਾ ਹੈ ਜਦੋਂ ਲੋਕ ਪੱਗ ਨੂੰ ਦੇਖਦੇ ਨੇ ਔਰ ਉਹਦੇ ਨਾਲ ਜਿਹੜਾ ਪੱਗ ਪਾ ਕੇ ਇੱਕ ਉਤਲੀ ਪੋਜੀਸ਼ਨ 'ਚ ਪਹੁੰਚਿਆ ਹੈ, ਉਹਨੂੰ ਦੇਖਦੇ ਨੇ।
ਕਿੰਨਾ ਕੁ ਪ੍ਰਾਊਡ ਮੂਮੈਂਟ ਸੀ ਤੁਹਾਡੇ ਲਈ ਉਹ?
ਮੇਰੇ ਲਈ ਬੜਾ ਪ੍ਰਾਊਡ ਮੂਮੈਂਟ ਸੀ ਔਰ ਇਹ ਵੀ ਸੀਗਾ ਕਿ ਭਾਰਤ ਦੀ ਜਿਹੜੀ ਲੀਡਰਸ਼ਿਪ ਹੈ, ਪ੍ਰਧਾਨ ਮੰਤਰੀ ਤੇ ਵਿਦੇਸ਼ ਮੰਤਰੀ ਦੋਵਾਂ ਨੇ ਮੈਨੂੰ ਕੌਨਫੀਡੈਂਸ ਨਾਲ ਭੇਜਿਆ ਉੱਥੇ। ਚਾਰ ਸਾਲ 'ਚ ਲੋਕ ਕਹਿੰਦੇ ਕਈ ਗਏ ਨੇ ਅੰਬੈਸਡਰ, ਲੇਕਿਨ ਅਸੀਂ ਰਿਲੇਸ਼ਨਸ਼ਿਪ ਦਾ ਪੂਰਾ ਮੁੱਦਾ ਹੀ ਬਦਲ ਦਿੱਤਾ।
ਮੈਂ ਮੈਂ ਉੱਥੇ ਹੀ ਆ ਰਿਹਾ ਸੀ ਕਿ ਰਿਲੇਸ਼ਨਸ਼ਿਪ ਨੂੰ ਪਾਰਟਨਰਸ਼ਿਪ ਦੇ ਵਿੱਚ ਤਬਦੀਲ ਕਰਨਾ, ਉਹ ਤੁਹਾਡੇ ਲਈ ਕਿੰਨੀ ਕੁ ਵੱਡੀ ਚੁਣੌਤੀ ਸੀ ਔਰ ਉਪਲਬਧੀ ਕਿੰਨੀ ਵੱਡੀ ਹੈ ਹੁਣ ਜੇਕਰ ਤੁਸੀਂ ਉਸ ਨੂੰ ਪੋਸੀਬਲ ਕਰਤਾ?
ਦੇਖੋ, ਉਹ ਚੁਣੌਤੀ ਤਾਂ ਬਿਲਕੁਲ ਸੀਗੀ, ਚੈਲੰਜ ਸੀਗਾ, ਕਿਉਂਕਿ ਰਿਲੇਸ਼ਨਸ਼ਿਪ ਕੋਆਪਰੇਸ਼ਨ, ਲੇਕਿਨ ਪਾਰਟਨਰਸ਼ਿਪ ਜਿਹੜੀ ਹੁੰਦੀ ਆ, ਉਹਦੇ 'ਚ ਦੋਵੇਂ ਫੀਲ ਕਰਦੇ ਆ ਕਿ ਸਾਡੇ ਲਈ ਜਿੱਤਣ ਵਾਲੀ ਸਿਚੁਏਸ਼ਨ ਹੈ, ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਵਿਨ ਵਿਨ ਸਿਚੁਏਸ਼ਨ। ਤੇ ਇਹ ਜਿਹੜੀ ਪਹਿਲਾਂ ਰਿਲੇਸ਼ਨਸ਼ਿਪ ਸੀ, ਕੋਆਪਰੇਸ਼ਨ ਸੀਗੀ, ਅੱਜ ਪੰਜ ਮੁੱਦਿਆਂ 'ਚ ਬੜੀ ਕਲੀਅਰ ਹੈ। ਹੈਲਥ ਕੇਅਰ, ਅਗਰ ਅਮਰੀਕਾ 'ਚ ਕੋਈ ਦਵਾਈ, ਖਾਸ ਤੌਰ ਤੇ ਬੁਖਾਰ ਦੀ ਦਵਾਈ ਲਓ ਤੇ ਮੇਡ ਇਨ ਇੰਡੀਆ ਲਿਖਿਆ ਹੁੰਦਾ।
ਕੋਵਿਡ ਦੇ ਵਿੱਚ ਵੀ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ ਸਾਨੂੰ।
ਔਰ I T, digital startup, ਆਪਾਂ ਜਿਹੜੀਆਂ ਨਵੀਆਂ generation, internet of things, quantum, semiconductors, ਸਾਰੀਆਂ ਦੀਆਂ ਫੈਕਟਰੀਆਂ ਇੱਥੇ ਲੱਗ ਰਹੀਆਂ। ਸੈੱਲ ਫੋਨ ਦੀ, ਆਪਾਂ ਐਪਲ ਫੋਨ ਯੂਜ਼ ਕਰਦੇ ਹਾਂ, ਉਹਦੀ ਫੈਕਟਰੀ ਇੱਥੇ ਲੱਗ ਰਹੀ ਆ। ਜਿਹੜੀ ਸਭ ਤੋਂ ਵੱਡੀ ਸੋਲਰ ਕੰਪਨੀ ਹੈ ਦੁਨੀਆ ਦੀ, ਫਸਟ ਸੋਲਰ, ਉਹਦੀ ਫੈਕਟਰੀ ਇੰਡੀਆ 'ਚ ਲੱਗ ਰਹੀ ਹੈ। ਤੇ ਨੌਲੇਜ ਤੇ ਐਜੂਕੇਸ਼ਨ ਪਾਰਟਨਰਸ਼ਿਪ, ਅੱਜ ਆਈ I T ਦੋ ਪਲੱਸ ਇੱਕ ਤੇ ਤਿੰਨ ਪਲੱਸ ਇੱਕ ਕਰ ਰਹੀ, ਮਤਲਬ ਤਿੰਨ ਸਾਲ ਇੰਡੀਆ ਕਰੋ, ਇੱਕ ਸਾਲ ਉੱਥੇ ਕਰੋ।
ਇਹ ਕੋਆਪਰੇਸ਼ਨ ਬਹੁਤ ਵੱਧ ਰਹੀ ਹੈ।
ਪਰ ਇਹ ਚੀਜ਼ਾਂ ਜਦੋਂ ਪੰਜਾਬ ਤੱਕ ਪਹੁੰਚਦੀਆਂ ਨੇ, ਪੰਜਾਬ ਦੇ ਵਿੱਚ ਪੂਰਾ ਸਿਨੈਰੀਓ ਚੇਂਜ ਹੋ ਜਾਂਦਾ। ਕਿਹਾ ਜਾਂਦਾ ਕਿ ਪੰਜਾਬ ਹਾਲੇ ਵੀ ਪਿਛੜਿਆ ਸੂਬਾ ਹੈ, ਸਰਹੱਦੀ ਖੇਤਰ ਦੀਆਂ ਬਹੁਤ ਸਾਰੀਆਂ ਦਿੱਕਤਾਂ ਨੇ। ਤੁਸੀਂ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਹੋ, ਤੁਹਾਨੂੰ ਕੀ ਲੱਗਦਾ ਕਿ ਅੰਮ੍ਰਿਤਸਰ ਦੀ ਮੈਂ ਗੱਲ ਕਰਾਂ ਤਾਂ ਅੰਮ੍ਰਿਤਸਰ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਹੈ, ਜਾਂ ਅੰਮ੍ਰਿਤਸਰ ਹਾਲੇ ਦੇਸ਼ ਦੇ ਵਿੱਚ ਬਾਕੀ ਜਿਹੜੇ ਸ਼ਹਿਰਾਂ, ਹਾਲਾਂਕਿ ਸਮਾਰਟ ਸਿਟੀ ਦੀ ਗੱਲ ਕੀਤੀ ਜਾਂਦੀ ਹੈ, ਸਾਡਾ ਸ਼ਹਿਰ ਕਿੱਥੇ ਹਾਲੇ ਪਿੱਛੇ ਔਰ ਉੱਥੇ ਕੰਮ ਕਰਨ ਦੀ ਲੋੜ ਹੈ?
ਦੇਖੋ, ਅੰਮ੍ਰਿਤਸਰ ਇੱਕ ਬਹੁਤ ਐਡਵਾਂਸ ਸਿਟੀ ਸੀਗਾ, ਕਿਉਂਕਿ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਮੈਡੀਕਲ ਕਾਲਜ ਜਦੋਂ ਇੰਡੀਪੈਂਡੈਂਸ 'ਚ ਕੰਟਰੀ ਦੇ ਪੰਜ ਟੌਪ ਮੈਡੀਕਲ ਕਾਲਜਸ ਚੋਂ ਅੰਮ੍ਰਿਤਸਰ ਦਾ ਸੀਗਾ। ਪੀਜੀਆਈ ਦੇ ਜਿਹੜੇ ਪ੍ਰੋਫੈਸਰ ਗਏ, ਪਹਿਲਾਂ ਇੱਥੋਂ ਗਏ, ਡਾਕਟਰ ਚਟਾਨੀ, ਡਾਕਟਰ ਮਲਹੋਤਰਾ, ਕਿੰਨੇ ਹੋਰ। ਸੋ ਅੱਜ ਵੀ ਦੇਖੋ, ਇਹ ਜਿਹੜਾ ਅਮਰੀਕਾ ਤੇ ਭਾਰਤ ਦਾ ਰਿਲੇਸ਼ਨਸ਼ਿਪ ਬਣਿਆ ਹੈ, ਇਹ ਬਹੁਤ ਅੱਗੇ ਜਾਣਾ ਹੈ। ਵਰਲਡ ਬੈਂਕ, ਆਈਐਮਐਫ ਨੇ ਪ੍ਰੋਜੈਕਸ਼ਨ ਜਿਹੜੀਆਂ ਹੈਗੀਆਂ ਨੇ, ਉਹ ਕਹਿੰਦੀਆਂ ਨੇ ਕਿ ਦੁਨੀਆ ਦੀ ਇਕਨੋਮੀ ਇੰਡੀਆ ਦੇ ਸਿਰ ਤੋਂ ਚੱਲਣੀ ਹੈ। ਪ੍ਰੈਜ਼ੀਡੈਂਟ ਬਾਈਡਨ ਦੀ ਸਟੇਟਮੈਂਟ ਹੈ ਕਿ ਅਮਰੀਕਾ ਦਾ ਮੋਸਟ ਕਨਸੀਕੁਐਂਸ਼ੀਅਲ ਰਿਲੇਸ਼ਨਸ਼ਿਪ ਇੰਡੀਆ ਦੇ ਨਾਲ ਹੈ। ਦੇਖੋ, ਇਹ ਸਾਰੇ ਰਿਲੇਸ਼ਨਸ਼ਿਪ 'ਚ ਇੱਕ ਬੜੀ ਜ਼ਰੂਰੀ ਚੀਜ਼ ਹੈ ਕਿ ਅਮਰੀਕਾ ਨੇ ਇਹ ਰਿਅਲਾਈਜ਼ ਕੀਤਾ ਹੈ ਕਿ ਇੰਡੀਆ 'ਚ ਬਹੁਤ ਹੀ ਸਕੋਪ ਹੈਗਾ। ਇੱਕ ਛੋਟਾ ਜਿਹਾ ਉਦਾਹਰਣ ਦਵਾਂਗਾ। ਦੁਨੀਆ ਭਰ ਦੇ ਦੇਸ਼ ਬੁੱਢੇ ਹੋ ਰਹੇ ਨੇ। ਜਰਮਨੀ ਦਾ ਸਾਨੂੰ ਪਤਾ, ਕਈ ਯੂਰਪੀਅਨ ਸਟੇਸ਼ਨ, ਲੇਕਿਨ ਇੰਡੀਆ ਅੱਜ ਯੰਗ ਹੈ। ਮਤਲਬ ਸਾਡੀ ਇੱਕ ਪੁਆਇੰਟ ਚਾਰ ਬਿਲੀਅਨ ਦੀ ਜਿਹੜੀ ਪੋਪੂਲੇਸ਼ਨ ਹੈ, ਉਹਦੇ ਚੋਂ ਪੰਜਾਹ ਪਰਸੈਂਟ ਛੱਬੀ ਸਾਲ ਤੇ ਉਹਦੇ ਤੋਂ ਘੱਟ ਨੇ। ਸੋ ਤੁਸੀਂ ਹਿਸਾਬ ਲਗਾ ਦਿਓ, ਅਗਰ ਇਹ ਸਾਰੇ ਯੰਗ ਸਹੀ ਐਜੂਕੇਸ਼ਨ ਔਰ ਸਹੀ ਸਕਿੱਲਸ।
ਮੈਂ ਮੈਂ ਇੱਥੇ ਰੋਕਣ ਲੱਗਾ, ਤੁਹਾਡਾ ਜਿਹੜਾ ਬਹੁਤ ਵਧੀਆ ਪੁਆਇੰਟ ਤੁਸੀਂ ਉਹਦਾ ਜ਼ਿਕਰ ਕੀਤਾ, ਪਰ ਇਹੀ ਜਿਹੜੀ ਏਜ ਦੇ ਮੁੰਡੇ ਨੇ, ਕੁੜੀਆਂ ਨੇ, ਉਹ ਪੰਜਾਬ ਨੂੰ ਛੱਡ ਕੇ ਬਾਹਰ ਵਾਲੇ ਪਾਸੇ ਉਹਨਾਂ ਦਾ ਰੁਝਾਨ ਵੱਧ ਰਿਹਾ। ਉਹ ਕਿੱਥੇ ਕਮੀ ਲੱਗਦੀ ਹੈ ਕਿ ਉਹਨਾਂ ਨੂੰ ਜੇਕਰ ਇੱਥੇ ਹੀ ਰੁਜ਼ਗਾਰ ਜਾਂ ਇੱਥੇ ਹੀ ਕੋਈ ਉਹਨਾਂ ਨੂੰ ਕੰਮ ਕਰ ਦਿੱਤਾ ਜਾਵੇ ਤਾਂ ਬਾਹਰ ਜਾਣ ਵਾਲੇ ਪਾਸੇ ਰੁਝਾਨ ਜਿਹੜਾ ਉਹਨਾਂ ਦਾ ਘਟ ਸਕਦਾ, ਔਰ ਉਹ ਕਿੰਨਾ ਕੁ ਖਤਰਨਾਕ ਹੈ ਪੰਜਾਬ?
ਦੇਖੋ, ਇਸ ਟਾਈਮ ਤੇ ਤੁਹਾਡੀ ਗੱਲ ਸਹੀ ਹੈ, ਬਹੁਤ ਲੋਕ ਭੇਡ ਚਾਲ 'ਚ ਬਾਹਰ ਭੱਜ ਰਹੇ ਨੇ, ਲੇਕਿਨ ਮੈਨੂੰ ਇਹ ਕੌਨਫੀਡੈਂਸ ਹੈ ਔਰ ਮੈਂ ਪਹਿਲਾਂ ਵੀ ਸੀਐਮ ਸਾਹਿਬ ਜਦੋਂ ਕਾਂਗਰਸ ਦੇ ਟਾਈਮ ਤੇ ਉਦੋਂ ਵੀ ਇੱਕ ਵਰਚੁਅਲ ਮੀਟਿੰਗ ਕਰਵਾਈ, ਪ੍ਰੈਜ਼ੈਂਟ ਸੀਐਮ ਸਾਹਿਬ ਨੂੰ, ਗਵਰਨਰ ਸਾਹਿਬ ਨੂੰ ਵੀ ਕਿਹਾ ਕਿ ਐਜੂਕੇਸ਼ਨ 'ਚ ਸਾਨੂੰ ਜਿਹੜਾ ਹਿੰਦੁਸਤਾਨ 'ਚ ਬਾਕੀ ਟਾਈ ਅਪ ਹੋ ਰਿਹਾ, ਉਹ ਅੰਮ੍ਰਿਤਸਰ 'ਚ ਕਰਨ ਦੀ ਜ਼ਰੂਰਤ ਹੈ। ਅੰਮ੍ਰਿਤਸਰ 'ਚ ਦੇਖੋ, ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਮੈਡੀਕਲ ਕਾਲਜਸ ਹੈਗੇ ਨੇ, ਇੰਜੀਨੀਅਰਿੰਗ ਕਾਲਜ ਹੈ, ਹੁਣ ਤਾਂ ਆਈਆਈਐਮ ਵੀ ਹੈਗਾ। ਇਹ ਸਾਰੇ ਇੰਸਟੀਟਿਊਸ਼ਨ 'ਚ ਇਸ ਵੇਲੇ ਅਮਰੀਕਨ ਇੱਥੇ ਆਉਣਾ ਚਾਹੁੰਦੇ ਨੇ, ਇੱਥੇ ਉਹ ਕੈਂਪਸ ਟੂ ਕੈਂਪਸ ਆਪਣੇ ਕੈਂਪਸ ਖੋਲ੍ਹਣਾ ਚਾਹੁੰਦੇ ਨੇ ਇਹ ਇੰਸਟੀਟਿਊਸ਼ਨਸ।
ਉਹ ਸਾਨੂੰ ਕਰਨਾ ਚਾਹੀਦਾ। ਦੂਜਾ, ਸਾਡੇ ਆਪਣੇ ਬੱਚਿਆਂ ਨੂੰ ਉਹ ਸਕਿੱਲਸ ਦੇਣੀਆਂ ਚਾਹੀਦੀਆਂ। ਮੈਂ ਤੁਹਾਨੂੰ ਸਿਰਫ ਇਹੋ ਹੀ ਦੱਸਣਾ ਚਾਹੁੰਦਾ ਕਿ ਜਦੋਂ ਜਿਸ ਤਰ੍ਹਾਂ ਹੀ ਜਿਸ ਤਰ੍ਹਾਂ ਇੰਟਰਨੈਸ਼ਨਲ ਕੰਪਨੀਆਂ ਇੰਡੀਆ 'ਚ ਆ ਰਹੀਆਂ ਨੇ, ਉਸ ਤਰ੍ਹਾਂ ਹੀ ਜੌਬਸ ਵੀ ਇੰਡੀਆ 'ਚ ਆਉਣਗੀਆਂ, ਕਿਉਂਕਿ ਕੋਈ ਵੀ ਇੰਟਰਨੈਸ਼ਨਲ ਕੰਪਨੀ ਨੂੰ ਅਗਰ ਇੰਡੀਅਨ ਮਿਲੇਗਾ ਤੇ ਉਹਨੂੰ ਫਸਟ ਪ੍ਰੈਫਰੈਂਸ ਦੇਣਗੇ। ਇਸ ਤਰ੍ਹਾਂ ਹੀ ਬੜਾ ਜ਼ਰੂਰੀ ਹੈ ਕਿ ਸਾਡੇ ਬੱਚੇ ਜਿਹੜੇ ਨੇ, ਖਾਸ ਤੌਰ ਤੇ ਪੰਜਾਬ ਤੇ ਮੈਂ ਅੰਮ੍ਰਿਤਸਰ ਦੀ ਗੱਲ ਕਰਦਾ।
ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ, ਸਾਰੀਆਂ ਜਿੰਨੀਆਂ ਵੀ ਯੋਜਨਾਵਾਂ ਨੇ, ਉਹਨਾਂ ਨੂੰ ਅੰਮ੍ਰਿਤਸਰ ਤੱਕ ਲਿਆਉਣ ਦੇ ਲਈ ਕੋਈ ਯੋਗ ਅਗਵਾਈ ਕਰਨ ਵਾਲਾ ਵੀ ਤਾਂ ਚਾਹੀਦਾ। ਇਹ ਮੈਂ ਇਸ ਲਈ ਸਵਾਲ ਕਰ ਰਿਹਾ ਕਿਉਂਕਿ ਤੁਹਾਡੇ ਨਾਮ ਦੀ ਇਸ ਵੇਲੇ ਬਹੁਤ ਸਾਰੀ ਚਰਚਾ ਵੀ ਹੋ ਰਹੀ ਹੈ ਕਿ ਤੁਹਾਨੂੰ ਅੰਮ੍ਰਿਤਸਰ ਤੋਂ ਲੋਕ ਸਭਾ ਸੀਟ ਦਾ ਜਿਹੜਾ ਉਮੀਦਵਾਰ ਉਹ ਬਣਾਇਆ ਜਾ ਸਕਦਾ।
ਦੇਖੋ, ਵੈਦਰ ਮੈਂ ਲੋਕ ਸਭਾ ਉਮੀਦਵਾਰ ਹੋਵਾਂ ਜਾਂ ਨਾ ਹੋਵਾਂ, ਇਹ ਚੀਜ਼ ਅੰਮ੍ਰਿਤਸਰ 'ਚ ਆਉਣੀ ਚਾਹੀਦੀ ਹੈ ਔਰ ਆ ਸਕਦੀ ਹੈ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਦਾਹਰਨ ਦਿੰਦਾ। ਤੁਸੀਂ ਮੈਨੂੰ ਪੁੱਛਿਆ ਸੀ ਕੀ ਕਰ ਸਕਦੇ। ਸਾਡੇ ਸ਼ਹਿਰ 'ਚ ਇੱਕ ਲੱਖ ਵਿਜ਼ਿਟਰ ਆਂਦਾ ਹੈ ਹਰ ਦਿਨ। ਮੈਂ ਇਹ ਸੁਣਿਆ ਕਿ ਵੀਕਐਂਡ 'ਚ ਤਾਂ ਉਹ ਡੇਢ ਦੋ ਲੱਖ ਵੀ ਹੋ ਜਾਂਦਾ ਹੈ। ਅਗਰ ਇਹੋ ਹੀ ਵਿਜ਼ਿਟਰ ਨੂੰ ਆਪਾਂ ਟੂਰਿਸਟ ਬਣਾਈਏ, ਮਤਲਬ ਕਿ ਉਹ ਇੱਥੇ ਦੋ ਤੋਂ ਚਾਰ ਦਿਨ ਰਹਿ ਕੇ ਜਾਵੇ, ਤੇ ਕਿੰਨਾ ਫਾਇਦਾ ਅੰਮ੍ਰਿਤਸਰ ਦੀ ਇਕਨੋਮੀ ਨੂੰ ਹੀ ਹੋ ਸਕਦਾ ਹੈ। ਔਰ ਇਹ ਮੁਸ਼ਕਲ ਨਹੀਂ ਹੈ। ਇਹਦੇ ਨਾਲ ਅਸੀਂ ਹੈਲਥ ਟੂਰਿਜ਼ਮ ਵੀ ਕਰ ਸਕਦੇ ਹਾਂ, ਕਿਉਂਕਿ ਇੱਥੇ ਬੜੇ ਅੱਛੇ ਹਸਪਤਾਲ ਨੇ। ਕਿਸੇ ਨੂੰ ਇਹ ਪਤਾ ਹੋਵੇ, ਦੇਖੋ, ਸਾਡੇ ਦਰਬਾਰ ਸਾਹਿਬ ਹੈ, ਦੁਰਗਿਆਨਾ ਮੰਦਿਰ ਹੈ, ਰਾਮ ਤੀਰਥ ਹੈ। ਕੋਈ ਜਿਹੜਾ ਬਾਹਰ ਬੈਠਾ ਹੈ, ਉਹਨੂੰ ਇਹ ਪਤਾ ਹੈ ਕਿ ਬਈ ਇੱਥੇ ਮੇਰਾ ਆਪਰੇਸ਼ਨ ਹੋ ਜੂ, ਪੈਸੇ ਵੀ ਘੱਟ ਲੱਗਣਗੇ ਤੇ ਮੈਂ ਮੱਥਾ ਵੀ ਟੇਕ ਲਵਾਂਗਾ। ਇੱਥੇ ਲੱਖਾਂ ਹੀ ਲੋਕ ਆ ਜਾਣਗੇ। ਦੂਸਰੀ, ਆਪਾਂ ਸ਼ਾਦੀਆਂ, ਵੈਡਿੰਗ ਟੂਰਿਜ਼ਮ ਦੀ ਗੱਲ ਕਰਦੇ ਹਾਂ, ਡੈਸਟੀਨੇਸ਼ਨ ਵੈਡਿੰਗ। ਅਗਰ ਬਾਹਰ ਦੇ ਲੋਕਾਂ ਨੂੰ ਇੱਥੇ ਪਤਾ ਹੋਵੇ ਕਿ ਵਧੀਆ ਸਹੂਲਤ ਹੈਗੀ ਹੈ, ਇੱਥੇ ਆ ਕੇ ਵਿਆਹ ਕਰਕੇ ਤੇ ਨਾਲ ਮੱਥਾ ਵੀ ਟੇਕ ਸਕਦੇ ਆ, ਕਈ ਕਈ ਲੋਕ ਆਣਗੇ, ਕਈ ਪੰਜਾਬੀ ਆਣਗੇ।
ਕਿਉਂਕਿ ਹਰ ਸਾਲ ਕੈਨੇਡਾ, ਅਮਰੀਕਾ ਜਿਹੜੇ ਪੰਜਾਬੀ ਉਹ ਵਿਆਹ ਕਰਨ ਦੇ ਲਈ ਅਮੂਮਨ ਇੱਥੇ ਇੰਡੀਆ 'ਚ ਹੀ ਆਉਂਦੇ ਆ।
ਬਿਲਕੁਲ। ਸੋ ਮੈਂ ਤੁਹਾਨੂੰ ਬੜੀ ਪ੍ਰੈਕਟੀਕਲ ਗੱਲ ਦੱਸ ਰਿਹਾ ਜਿਹੜੀ ਹੁਣੇ ਹੋ ਸਕਦੀ ਹੈ। ਇਹਦੇ ਲਈ ਬਹੁਤ ਜ਼ਰੂਰੀ ਹੈ ਕਿ ਸਾਡੀ ਕਨੈਕਟੀਵਿਟੀ ਇੰਪਰੂਵ ਹੋਵੇ। ਇੱਕ ਤਾਂ ਸਾਡਾ ਅਮਰੀਕਾ ਨਾਲ ਕਨੈਕਸ਼ਨ ਹੋਵੇ। ਮੈਂ ਅਮਰੀਕਾ ਦੀ ਗੱਲ ਕਰ ਰਿਹਾ ਕਿਉਂਕਿ ਉੱਥੋਂ ਮੈਂ ਦੇਖ ਕੇ ਆਇਆ। ਇਹ ਸਭ ਕੁਝ ਅਸੀਂ ਇੰਡੀਆ ਤੇ ਅਮਰੀਕਾ ਵਿੱਚ ਕੀਤਾ ਹੈ, ਸਿਰਫ ਅੰਮ੍ਰਿਤਸਰ ਚ ਕਰਨ ਦੀ ਲੋੜ ਹੈ।
ਯਾਨੀ ਕਿ ਤੁਸੀਂ ਜਿਹੜੀ ਮੌਜੂਦਾ ਸਰਕਾਰ ਹੈ ਇੰਡੀਆ ਦੇ ਵਿੱਚ, ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ?
ਮੈਂ ਦਸ ਸਾਲ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਕੰਮ ਕੀਤਾ ਹੈ ਔਰ ਇਹ ਰਿਲੇਸ਼ਨਸ਼ਿਪ ਪਿਛਲੇ ਚਾਰ ਸਾਲ ਦੀ ਅੰਬੈਸਡਰਸ਼ਿਪ ਮੈਂ ਨਿਭਾਈ। ਔਰ ਆਹ ਜ਼ਿਆਦੇ ਜਿਹੜੇ ਮੈਂ ਤੁਹਾਨੂੰ ਦੱਸਿਆ ਏਰੀਆਸ, ਦੇਖੋ, ਮੈਂ ਤੁਹਾਨੂੰ ਜਦੋਂ ਕਿਹਾ ਕਿ ਫੈਕਟਰੀਆਂ ਇੰਡੀਆ 'ਚ ਲੱਗ ਰਹੀਆਂ, ਸੈਮੀ ਕੰਡਕਟਰ, ਮਾਈਕਰੋਨ ਸਭ ਤੋਂ ਵੱਡੀ ਦੁਨੀਆ ਦੀ ਫੈਕਟ ਕੰਪਨੀ ਹੈ, ਉਹ ਇਸ ਵੇਲੇ ਇੰਡੀਆ 'ਚ ਫੈਕਟਰੀ ਲਗਾ ਰਹੀ ਹੈ। ਔਰ ਸੈਮੀਕੰਡਕਟਰ 'ਚ ਸਿਰਫ ਫੈਬ ਤੇ ਈਕੋਸਿਸਟਮ ਨਹੀਂ ਚਾਹੀਦਾ, ਉਹਦੇ 'ਚ ਕਈ ਨੌਕਰੀਆਂ ਵੀ ਚਾਹੀਦੀਆਂ ਨੇ, ਜਿਹਦੇ ਲਈ ਬੜਾ ਯੂਥ ਦੀ ਲੋੜ ਹੈ। ਮਤਲਬ ਪੂਰੀ ਦੀ ਪੂਰੀ ਫੈਕਟਰੀ ਨਹੀਂ ਇੱਥੇ ਚਾਹੀਦੀ, ਸਿਰਫ ਸਪਲਾਈ ਚੇਨ ਦਾ ਇੱਕ ਪਾਰਟ ਬਣ ਸਕਦੇ ਆ। ਉਹਦੇ ਨਾਲ ਹੀ ਸਾਡੇ ਯੰਗ ਜਿਹੜੇ ਬੱਚੇ ਨੇ, ਉਹਨਾਂ ਨੂੰ ਨੌਕਰੀਆਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਦੇਖੋ, ਇੱਥੇ ਜਿਹੜੀਆਂ ਮਾਵਾਂ ਨੇ, ਮੇਰੀ ਵੀ ਮਾਂ ਨੇ ਮੈਨੂੰ ਬਹੁਤ ਇਨਫਲੂਐਂਸ ਕੀਤਾ। ਮੈਂ ਬਾਹਰ ਜਾ ਕੇ ਸਰਵਿਸ ਕੀਤੀ, ਵਾਪਸ ਇੱਥੇ ਆਇਆ। ਇੱਥੋਂ ਦੇ ਬੱਚਿਆਂ ਨੂੰ ਅਗਰ ਨੌਕਰੀਆਂ, ਵਧੀਆ ਨੌਕਰੀਆਂ ਇੱਥੇ ਮਿਲਣਗੀਆਂ।
ਮੈਂ ਮੈਂ ਇਹੀ ਪੁੱਛਣ ਲੱਗਾ ਸੀ ਕਿ ਤੁਸੀਂ ਵੀ ਪੰਜਾਬ ਦੀ ਧਰਤੀ ਤੇ ਔਰ ਖਾਸ ਤੌਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੈਦਾ ਹੋ ਕੇ ਜੇ ਇੰਨੇ ਵੱਡੇ ਅਹੁਦਿਆਂ ਤੇ ਪਹੁੰਚ ਸਕਦੇ ਹੋ, ਤਾਂ ਇਹਦਾ ਮਤਲਬ ਕਿ ਸਾਡੇ ਪੰਜਾਬੀ ਨੌਜਵਾਨਾਂ ਦੇ ਵਿੱਚ ਕੋਈ ਕਮੀ ਨਹੀਂ ਹੈ, ਪਰ ਇਹ ਕਿ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇਣ ਵਾਲਾ ਕੋਈ ਨਾ ਕੋਈ ਚਾਹੀਦਾ।
ਬਿਲਕੁਲ ਕਮੀ ਨਹੀਂ ਹੈਗੀ। ਸਾਡੇ ਸਾਡੇ ਬੱਚਿਆਂ 'ਚ, ਸਾਡੇ ਟ੍ਰੇਡ ਬਿਜ਼ਨਸ ਵਾਲਿਆਂ 'ਚ ਤੇ ਸਾਡੇ ਫਾਰਮਰ 'ਚ ਕੋਈ ਕਮੀ ਨਹੀਂ ਹੈ। ਲੇਕਿਨ ਇਹ ਜਿਹੜੀ ਕਨੈਕਟੀਵਿਟੀ ਹੈ, ਤੁਸੀਂ ਸਿਰਫ ਇੰਨਾ ਸੋਚੋ ਕਿ ਸਾਡੇ ਇੱਥੇ ਮਟਰ ਉਗਦੇ ਨੇ, ਸਾਡੇ ਇੱਥੇ ਨਾਸ਼ਪਾਤੀ ਉਗਦੀ ਹੈ, ਸਾਡੇ ਇੱਥੇ ਅਮਰੂਦ ਉਗਦੇ ਨੇ, ਸਾਡੇ ਇੱਥੇ ਗੋਭੀ ਉਗਦੀ ਹੈ। ਅਗਰ ਇਹੋ ਹੀ ਸਾਰੀਆਂ ਚੀਜ਼ਾਂ Dubai, Middle East, Saudi Arabia, Bahrain 'ਚ ਚਲੇ ਜਾਣ ਤੇ ਸਾਡੇ ਫਾਰਮਰਸ ਨੂੰ ਦਸ ਗੁਣਾ ਕੀਮਤਾਂ ਜ਼ਿਆਦੀਆਂ ਮਿਲਣਗੀਆਂ। ਸੋ ਇਸ ਕਰਕੇ ਬਹੁਤ ਹੀ ਪੋਟੈਂਸ਼ੀਅਲ ਹੈਗਾ ਹੈ।
ਤੁਸੀਂ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਜਿਹਦੇ ਨਾਲ ਪੰਜਾਬ ਦੀ ਔਰ ਖਾਸ ਕਰਕੇ ਅੰਮ੍ਰਿਤਸਰ ਦੀ ਨੁਹਾਰ ਬਦਲੀ ਜਾ ਸਕਦੀ, ਪਰ ਇੱਕ ਕਹਾਵਤ ਹੈ ਕਿ ਸਿਸਟਮ ਨੂੰ ਬਦਲਣ ਦੇ ਲਈ ਸਿਸਟਮ ਦੇ ਵਿੱਚ ਆਉਣਾ ਪੈਂਦਾ। ਮੈਂ ਪਹਿਲਾਂ ਵੀ ਸਵਾਲ ਕੀਤਾ ਸੀ ਕਿ ਕੀ ਤੁਸੀਂ ਜੇਕਰ ਕਿਸੇ ਸਰਕਾਰ ਦਾ ਜਾਂ ਕਿਸੇ ਪਾਰਟੀ ਦਾ ਤੁਹਾਨੂੰ ਹਿੱਸਾ ਬਦਲਣਾ ਬਣਨਾ ਪੈਂਦਾ ਹੈ ਇਹਦਾ ਬਦਲਾਅ ਲਿਆਉਣ ਦੇ ਲਈ, ਤਾਂ ਉਹਦੇ ਲਈ ਤਿਆਰ ਹੋ ਤੁਸੀਂ?
ਦੇਖੋ, ਮੈਂ ਤੁਹਾਨੂੰ ਕਿਹਾ ਕਿ ਇੱਥੇ ਆ ਕੇ ਮੈਂ ਉਹ ਆਪਣੀ ਜਿਹੜੀ ਸਾਰੀ ਨੌਲੇਜ ਗੇਨ ਕੀਤੀ, ਕੰਟੈਕਟ ਬਣਾਏ, ਉਹਨਾਂ ਨੂੰ ਮੈਂ ਅੰਮ੍ਰਿਤਸਰ ਨੂੰ ਦੇਣਾ ਚਾਹੁੰਦਾ ਔਰ ਉਹਦੇ ਕਈ ਤਰੀਕੇ ਨੇ। ਅਗਰ ਉਹਦਾ ਤਰੀਕਾ ਇਹ ਹੈ ਕਿ ਕਿਸੇ ਪਲੇਟਫਾਰਮ ਨੂੰ ਯੂਜ਼ ਕਰਨਾ ਹੈ, ਉੱਥੇ ਆਣਾ ਹੈ, ਤੇ ਉਹਨੂੰ ਅਚੀਵ ਕਰਨ ਲਈ ਬਿਲਕੁਲ ਕਰਾਂਗਾ। ਲੇਕਿਨ ਇਸ ਕਰਕੇ ਨਹੀਂ ਆਣਾ ਕਿ ਕੋਈ ਤਗਮਾ ਚਾਹੀਦਾ ਜਾਂ ਕੋਈ ਪੈਸੇ ਚਾਹੀਦੇ ਨੇ। ਮੈਂ ਅੱਛੀ ਨੌਕਰੀ ਕੀਤੀ ਹੈ, ਅੱਛਾ ਨਾਂ ਕਮਾਇਆ ਆਪਣੇ ਭਰਾਵਾਂ ਲਈ, ਪੰਜਾਬ ਲਈ, ਅੰਮ੍ਰਿਤਸਰ ਲਈ, ਹਿੰਦੁਸਤਾਨ ਲਈ। ਲੇਕਿਨ ਮੈਨੂੰ ਇਹ ਜ਼ਰੂਰ ਕੌਨਫੀਡੈਂਸ ਹੈ ਕਿ ਦੇਖੋ, ਅੱਜ ਅਸੀਂ ਆਪਣੇ ਬੱਚਿਆਂ ਲਈ ਕੁਛ ਨਾ ਕੀਤਾ ਤੇ ਹਿੰਦੁਸਤਾਨ ਨੇ ਤਾਂ ਗਾਂਹ ਨਿਕਲਣਾ ਹੀ ਨਿਕਲਣਾ ਹੈ।
ਅਸੀਂ ਨਾ ਪਿੱਛੇ ਰਹਿ ਜਾਈਏ। ਤੁਸੀਂ ਮੈਨੂੰ ਇਹ ਪੁੱਛਿਆ ਨਾ ਕਿ ਬਹੁਤ ਬੱਚੇ ਬਾਹਰ ਜਾ ਰਹੇ ਨੇ, ਤੁਸੀਂ ਤਿੰਨ ਚਾਰ ਸਾਲ 'ਚ ਦੇਖੋਗੇ ਕਿ ਸਾਰੇ ਇਹ ਵਾਪਸ ਆਉਣਾ ਸ਼ੁਰੂ ਹੋ ਜਾਣਗੇ, ਕਿਉਂਕਿ ਨੌਕਰੀਆਂ ਇੱਥੇ ਮਿਲਣਗੀਆਂ। ਇਹ ਜਿਹੜੀਆਂ ਕੰਪਨੀਆਂ ਨੇ ਆਲਰੇਡੀ ਇੰਡੀਆ 'ਚ ਆ ਰਹੀਆਂ ਨੇ, ਇੱਥੇ ਨੌਕਰੀਆਂ ਕ੍ਰੀਏਟ ਹੋ ਰਹੀਆਂ ਨੇ। ਦੇਖੋ,
ਪਰ ਜੇ ਮੈਂ ਤੁਹਾਡੀ ਗੱਲ ਕਰਾਂ, ਤੁਹਾਡੇ ਮਾਤਾ ਜੀ ਉੱਥੇ ਜਾ ਕੇ ਮਾਸਟਰ ਕਰਦੇ ਨੇ ਅਮਰੀਕਾ 'ਚ, ਫਿਰ ਮੋੜਾ ਜੋ ਹੈ ਉਹ ਅੰਮ੍ਰਿਤਸਰ ਵਾਲੇ ਪਾਸੇ ਪਾਉਂਦੇ ਨੇ। ਤੁਸੀਂ ਉਸ ਆਪਣੇ ਜਿਹੜੇ ਪੇਰੈਂਟਸ ਦਾ ਇਤਿਹਾਸ ਹੈ ਉਸ ਨੂੰ ਵੀ ਦੁਹਰਾ ਰਹੇ ਹੋ, ਔਰ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਗੱਲਾਂ ਨਵਾਂ ਜਿਹੜੀ ਪੀੜ੍ਹੀ ਹੈ ਉਹਦੇ ਤੱਕ ਪਹੁੰਚਣਗੀਆਂ ਤਾਂ ਉਹਨਾਂ ਦਾ ਜਿਹੜਾ ਮਾਈਂਡਸੈਟ ਹੈ ਉਹ ਵੀ ਚੇਂਜ ਹੋਏਗਾ?
ਬਿਲਕੁਲ ਲੱਗਦਾ ਹੈ। ਮੈਂ ਖਾਸ ਤੌਰ ਤੇ ਕਾਲਜਾਂ ਤੇ ਸੀਨੀਅਰ ਸਕੂਲਾਂ 'ਚ ਜਾ ਕੇ ਬੱਚਿਆਂ ਨਾਲ ਗੱਲਬਾਤ ਕਰ ਰਿਹਾ, ਔਰ ਤੁਹਾਨੂੰ ਪਤਾ ਬੱਚੇ ਤਾਂ ਬਹੁਤ ਜਲਦੀ ਬੋਰ ਹੋ ਜਾਂਦੇ। ਮੈਨੂੰ ਇੱਕ ਜਗ੍ਹਾ 'ਚ ਵੀ ਇਹ ਨਹੀਂ ਲੱਗਾ ਕਿ ਬੱਚੇ ਬੋਰ ਹੋਏ। ਦੇਖੋ, ਦੋ ਸਾਲ ਪਹਿਲਾਂ ਮੈਂ ਨਿਊਯਾਰਕ 'ਚ ਇੱਕ ਯੰਗ ਮੁੰਡੇ ਨੂੰ ਮਿਲਿਆ, ਅਠਾਈ ਸਾਲ ਦੀ ਉਮਰ ਸੀਗੀ। ਇਸ ਵੇਲੇ ਉਹ ਸਾਈਬਰ ਸਿਕਿਉਰਿਟੀ ਦਾ ਬਿਲੀਅਨੇਅਰ ਬਣ ਗਿਆ, ਮਤਲਬ ਉਹ ਬਿਲੀਅਨ ਡਾਲਰ ਕਮਾਉਂਦਾ ਜੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਕਾਕਾ, ਤੂੰ ਕਿਹੜੀ ਯੂਨੀਵਰਸਿਟੀ ਤੋਂ ਪੋਸਟ ਗ੍ਰੈਜੂਏਸ਼ਨ ਕੀਤੀ ਇੱਥੇ ਅਮਰੀਕਾ? ਉਹ ਮੇਰੇ ਵੱਲ ਦੇਖ ਕੇ ਹੱਸ ਪਿਆ, ਕਹਿੰਦਾ, ਅੰਕਲ, ਮੈਂ ਨਾ ਨੌਵੀਂ ਕਲਾਸ ਫੇਲ ਹਾਂ ਜਲੰਧਰ ਤੋਂ। ਪੰਜਾਬੀ ਮੁੰਡਾ ਅੱਜ ਉਹ ਕਈ ਕਈ ਜਿਹੜੇ ਸਾਈਬਰ ਸਿਕਿਉਰਿਟੀ ਐਕਸਪਰਟ ਨੇ ਉਹਨਾਂ ਨੂੰ ਨੌਕਰੀਆਂ ਦਿੰਦਾ ਹੈ। ਮੈਨੂੰ ਉਦੋਂ ਲੱਗਾ ਕਿ ਦੇਖੋ, ਇਹ ਯੰਗ ਪੰਜਾਬੀ ਮੁੰਡੇ 'ਚ ਇੰਨੀ ਐਨਰਜੀ ਹੈ। ਮੈਂ ਬਾਹਰ ਦੁਬਾਰਾ ਕਹਿਣਾ, ਦੇਖਾ, ਜਿਹੜਾ ਯੰਗ ਹੁੰਦਾ ਨਾ, ਉਹਦੇ 'ਚ ਐਨਰਜੀ ਹੁੰਦੀ ਹੈ। ਉਹ ਐਨਰਜੀ ਸੱਜੇ ਪਾਸੇ ਲੱਗ ਜਾਵੇ ਜਾਂ ਖੱਬੇ ਪਾਸੇ ਲੱਗ ਜਾਵੇ, ਉਹ ਸਾਡਾ ਸਾਰਿਆਂ ਦਾ, ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਅਸੀਂ ਇਕੱਠੇ ਹੋਈਏ ਔਰ ਉਹ ਐਨਰਜੀ ਨੂੰ ਪੋਜ਼ਿਟਿਵਲੀ ਯੂਜ਼ ਕਰੀਏ, ਉਹਨੂੰ ਸਹੀ ਦਿਸ਼ਾ ਦਈਏ। ਇਸ ਕਰਕੇ ਜਿੰਨੇ ਵੀ ਨੇਤਾ ਨੇ, ਜਿੰਨੇ ਵੀ ਸੀਨੀਅਰ ਨੇ, ਉਹਨਾਂ ਨੂੰ ਮੈਂ ਇਹੋ ਹੀ ਗੁਜ਼ਾਰਿਸ਼ ਕਰਾਂਗਾ ਕਿ ਜਿਹੜੇ ਮੇਰੇ ਆਈਡੀਆਜ਼ ਨੇ ਉਹਦੇ 'ਚ ਜ਼ਰੂਰ ਮੈਨੂੰ ਕੋਈ ਨਵੇਂ ਆਈਡੀਆਜ਼ ਦਿਓ, ਮੈਂ ਬਿਲਕੁਲ ਉਹਨਾਂ ਨੂੰ ਅਡਾਪਟ ਕਰਾਂਗਾ। ਪੋਲਿਟਿਕਸ ਜਿਹੜੀ ਹੁੰਦੀ ਹੈ ਉਹ ਤਾਂ ਬਾਅਦ 'ਚ ਹੁੰਦੀ ਹੈ, ਪਹਿਲੇ ਆਪਣੀਆਂ ਅਗਲੀਆਂ ਨਸਲਾਂ ਦੀ ਅਸੀਂ ਫਿਊਚਰ ਤੇ ਬਣਾਈਏ।
ਪਰ ਪਰ ਜਦੋਂ ਤੁਸੀਂ ਅੰਮ੍ਰਿਤਸਰ ਦੇ ਗਲੀਆਂ 'ਚ, ਬਾਜ਼ਾਰਾਂ 'ਚ ਜਾਂਦੇ, ਲੋਕ ਹੈਰਾਨ ਨਹੀਂ ਹੁੰਦੇ ਕਿ ਇੱਕ ਅੰਬੈਸਡਰ ਰਿਹਾ ਬੰਦਾ ਤੇ ਕਿੱਦਾਂ ਇਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਚਰ?
ਬਿਲਕੁਲ ਹੈਰਾਨ ਹੁੰਦੇ ਆ। ਕਈ ਤਾਂ ਤੁਹਾਡੇ ਵਰਗੇ ਮੈਨੂੰ ਇਹ ਵੀ ਕਹਿੰਦੇ ਨੇ ਕਿ ਕਿਉਂ ਵੀ ਤੇਰਾ ਦਿਮਾਗ ਫਿਰ ਗਿਆ, ਇੱਥੇ ਆ ਗਿਆ। ਲੇਕਿਨ ਮੈਂ ਤੁਹਾਨੂੰ ਦੱਸਿਆ, ਮੇਰੇ ਮਾਪੇ ਵੀ ਅਮਰੀਕਾ ਤੋਂ ਪੜ੍ਹ ਕੇ ਇੱਥੇ ਆਏ। ਸਰਦਾਰ ਤੇਜਾ ਸਿੰਘ ਸਮੁੰਦਰੀ ਫੌਜ ਨੂੰ ਛੱਡ ਕੇ ਇੱਥੇ ਆਏ, ਉਹਨਾਂ ਨੇ ਫਰੀਡਮ ਮੂਵਮੈਂਟ 'ਚ ਪਾਰਟਿਸਿਪੇਟ ਕੀਤਾ। ਉੱਨੀ ਸੌ ਛੱਬੀ ਲਾਹੌਰ ਜੇਲ੍ਹ 'ਚ ਉਹਨਾਂ ਦੀ ਸ਼ਹਾਦਤ ਹੋਈ, ਲੇਕਿਨ ਜੋ ਐਸਜੀਪੀਸੀ ਨੂੰ ਦੇਣ ਦੇ ਗਏ, ਐਸਜੀਪੀਸੀ ਪਹਿਲੀ ਸੰਸਥਾ ਸੀਗੀ ਜਿਨੇ ਔਰਤਾਂ ਨੂੰ VOTING right ਮਿਲਿਆ।
ਬ੍ਰਿਟਿਸ਼ ਵੂਮਨ ਤੋਂ ਵੀ ਪਹਿਲਾਂ ਮਿਲਿਆ। ਸੋ ਇਸ ਕਰਕੇ ਜਿਹੜੀ ਹਿਸਟਰੀ ਆ ਸਾਡੀ, ਉਹ ਸਾਨੂੰ ਯਾਦ ਰੱਖਣੀ ਚਾਹੀਦੀ, ਲੇਕਿਨ ਹਿਸਟਰੀ ਯਾਦ ਰੱਖ ਕੇ ਸਾਨੂੰ ਅੱਗੇ ਲਈ ਸੋਚਣਾ ਚਾਹੀਦਾ। ਮੈਂ ਤਦੇ ਬਾਰ-ਬਾਰ ਇਹੋ ਹੀ ਕਹਿਣਾ ਕਿ ਮੇਰਾ ਇੱਥੇ ਆਉਣ ਦਾ ਮਕਸਦ ਇਹੋ ਹੀ ਹੈ ਕਿ ਜਿਹੜੇ ਯੰਗ ਬੱਚੇ ਨੇ, ਉਹਨਾਂ ਦਾ ਫਿਊਚਰ ਬਣੇ, ਕਿਉਂਕਿ ਅਮਰੀਕਾ 'ਚ ਬੈਠ ਕੇ ਮੈਂ ਦੇਖਿਆ ਕਿਤਨਾ ਅਮਰੀਕਾ ਤੇ ਇੰਡੀਆ ਦਾ ਫਿਊਚਰ ਬਣ ਰਿਹਾ ਹੈ, ਇਸ ਵੇਲੇ ਬਣ ਰਿਹਾ, ਤੇ ਸਾਨੂੰ ਉਹਦਾ ਪਾਰਟ ਹੋਣਾ ਚਾਹੀਦਾ।
ਇੱਕ ਹੋਰ ਆਖਰੀ ਮੇਰਾ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੈਂ ਜਦੋਂ ਲੋਕਾਂ ਦੇ ਵਿੱਚ ਜਾਂਦਾ ਤਾਂ ਲੋਕ ਇਹ ਵੀ ਸੋਚਦੇ ਕਿ ਯਾਰ ਇੱਕ ਬੰਦਾ ਕਿੱਥੋਂ ਉਹ, ਮਤਲਬ ਮੈਂ ਉਹ ਤਾਂ ਆਪਣੇ ਮੂੰਹੋਂ ਨਹੀਂ ਕਹਿ ਸਕਦਾ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਸਭ ਤੋਂ ਵੱਧ ਲੋਕ ਕੀ ਸਵਾਲ ਕਰਦੇ ਨੇ? ਜੇਕਰ ਅੰਮ੍ਰਿਤਸਰ ਦੀ ਡਿਵੈਲਪਮੈਂਟ ਜਾਂ ਅੰਮ੍ਰਿਤਸਰ ਦੇ ਵਿਕਾਸ ਨੂੰ ਪਿੱਛੇ ਛੱਡ ਕੇ ਗੱਲ ਕਰੀਏ ਤਾਂ ਸਮੱਸਿਆ ਕਿਹੜੀ ਹੈ ਸਭ ਤੋਂ ਵੱਡੀ ਇੱਥੇ? ਆਖਰੀ ਸਵਾਲ ਹੈ।
ਦੇਖੋ, ਮੈਂ ਤੁਹਾਨੂੰ ਦੱਸਾਂ, ਜਦੋਂ ਮੈਂ ਲੋਕਾਂ ਨਾਲ ਗੱਲ ਕੀਤਾ, ਮੈਨੂੰ ਬੜੀ ਪੋਜ਼ਿਟਿਵਿਟੀ ਮਿਲੀ ਹੈ। ਖਾਸ ਤੌਰ ਤੇ ਪੇਰੈਂਟਸ ਤੇ ਯੰਗ ਐਜੂਕੇਸ਼ਨ ਔਰ ਸਕਿੱਲਸ 'ਚ ਬਹੁਤ ਇੰਟਰਸਟ ਲੈਂਦੇ ਨੇ। ਸੋ ਇਸ ਕਰਕੇ ਜਿਹੜੇ ਇੱਥੋਂ ਦੇ ਕਾਲਜ, ਯੂਨੀਵਰਸਿਟੀਆਂ ਨੇ, ਉਹਨਾਂ ਨੂੰ ਬਾਹਰ ਦੀਆਂ ਯੂਨੀਵਰਸਿਟੀਆਂ ਔਰ ਕਾਲਜਸ ਨਾਲ ਟਾਈ ਅਪ ਕਰਨ ਦੀ ਬੜੀ ਜ਼ਰੂਰਤ ਹੈ। ਦੂਸਰਾ, ਦੇਖੋ, ਲੋਕ ਇਹ ਵੀ ਕਹਿੰਦੇ ਨੇ ਕਿ ਅੰਮ੍ਰਿਤਸਰ ਸਾਫ਼ ਹੋਣਾ ਚਾਹੀਦਾ। ਮੈਂ ਤੁਹਾਨੂੰ ਇੱਕ ਹੀ ਉਦਾਹਰਣ ਦਵਾਂਗਾ, ਔਰ ਬਾਹਰ ਦਾ ਨਹੀਂ, ਛੇ ਸਾਲ ਪਹਿਲਾਂ ਇੰਦੌਰ ਦੀ ਕੀ ਹਾਲਤ ਸੀ, ਅੱਜ ਇੱਕ ਇੰਦੌਰ ਕਹਿੰਦੇ ਹਿੰਦੁਸਤਾਨ ਦਾ ਸਭ ਤੋਂ ਸੋਹਣਾ ਸ਼ਹਿਰ ਬਣ ਗਿਆ। ਇੰਦੌਰ ਦੀ ਮਿਊਨਿਸਪੈਲਿਟੀ ਜਿਹੜੀ ਲਾਸ 'ਚ ਜਾਂਦੀ ਸੀ, ਉਹੀ ਗੰਦ ਨੂੰ ਯੂਜ਼ ਕਰਕੇ ਪ੍ਰੋਫਿਟ 'ਚ ਜਾ ਰਹੀ। ਕੀ ਅੰਮ੍ਰਿਤਸਰ ਦੇ ਲੋਕ ਇੱਕ ਇੰਦੌਰ ਨਹੀਂ ਬਣਾ ਸਕਦੇ?
ਯਾਨੀ ਅੰਮ੍ਰਿਤਸਰ ਨੂੰ ਕਿਸੇ ਯੋਗ ਅਗਵਾਈ ਦੀ ਲੋੜ ਹੈ ਬਸ।
ਅੰਮ੍ਰਿਤਸਰ ਇੰਦੌਰ ਬਣ ਸਕਦਾ, ਔਰ ਮੈਂ ਕੌਨਫੀਡੈਂਸ ਨਾਲ ਕਹਿੰਦਾ ਕਿ ਅਗਲੇ ਚਾਰ ਸਾਲ 'ਚ ਅਸੀਂ ਇੰਦੌਰ ਨੂੰ ਮੁਕਾਬਲਾ ਦਵਾਂਗੇ।
ਤਾਂ ਬਿਲਕੁਲ, ਇਹ ਨੇ ਸਰਦਾਰ ਤਰਨਜੀਤ ਸਿੰਘ ਸੰਧੂ। ਹਾਲਾਂਕਿ ਸਪਸ਼ਟ ਤੌਰ ਤੇ ਇਹਨਾਂ ਨੇ ਗੱਲ ਨਹੀਂ ਕਿ ਕਈ ਇਸ ਬਾਰੇ ਜ਼ਿਕਰ ਨਹੀਂ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਦੇ ਵਿੱਚ ਉਹ ਉਤਰਨਗੇ, ਪਰ ਉਹਨਾਂ ਦਾ ਇੱਕ ਸੁਪਨਾ ਜ਼ਰੂਰ ਹੈ ਕਿ ਅੰਮ੍ਰਿਤਸਰ ਦੀ ਨੁਹਾਰ ਬਦਲੀ ਜਾਵੇ। ਅੰਮ੍ਰਿਤਸਰ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਜਿਨ੍ਹਾਂ ਦੇ ਜ਼ਿਹਨ ਦੇ ਵਿੱਚ ਸਿਰਫ ਵਿਦੇਸ਼ ਜਾਣ ਦਾ ਇੱਕ ਸੁਪਨਾ, ਕਿਉਂਕਿ ਇੱਥੇ ਉਹਨਾਂ ਦੇ ਕੋਲ ਰੁਜ਼ਗਾਰ ਨਹੀਂ ਹੈ, ਤਾਂ ਉਹਨਾਂ ਦਾ ਕਹਿਣਾ ਕਿ ਬਹੁਤ ਸਾਰੇ ਐਸੇ ਪਲਾਨਸ ਲੈ ਕੇ ਉਹ ਅਮਰੀਕਾ ਤੋਂ ਵਾਪਸ ਆਪਣੇ ਉਸ ਸ਼ਹਿਰ ਦੇ ਵਿੱਚ ਪਹੁੰਚੇ ਨੇ ਜਿੱਥੇ ਉਹਨਾਂ ਦਾ ਪਿਛੋਕੜ, ਜਿੱਥੇ ਉਹਨਾਂ ਦਾ ਪਰਿਵਾਰ ਬਹੁਤ ਵੱਖਰੇ ਵੱਖਰੇ ਖੇਤਰਾਂ ਦੇ ਵਿੱਚ ਸੇਵਾ ਕਰ ਚੁੱਕਿਆ। ਤਾਂ ਉਹਨਾਂ ਦਾ ਵੀ ਹੁਣ ਮਨ ਹੈ ਕਿ ਇੱਕ ਵਿਕਸਿਤ ਮੁਲਕ ਨੂੰ ਛੱਡ ਕੇ ਆਪਣੇ ਉਸ ਸ਼ਹਿਰ ਦੇ ਵਿੱਚ ਸੇਵਾ ਕੀਤੀ ਜਾਵੇ ਜਿਸ ਸ਼ਹਿਰ ਨੇ ਉਹਨਾਂ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਇੱਕ ਬਹੁਤ ਵੱਡੀ ਪਛਾਣ ਵੀ ਦਿੱਤੀ। ਔਰ ਉਹਨਾਂ ਦਾ ਇਹ ਵੀ ਇੱਕ ਸੁਪਨਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਲੋਕਾਂ ਦੇ ਨਾਲ ਮਿਲ ਕੇ ਉਹਨਾਂ ਦੀਆਂ ਅਸਲ ਮੰਗਾਂ, ਉਹਨਾਂ ਦੀ ਅਸਲ ਜਿਹੜੀ ਜ਼ਮੀਨੀ ਹਕੀਕਤ ਹੈ, ਉਸ ਤੋਂ ਜਾਣੂ ਹੋਇਆ ਜਾਵੇ ਔਰ ਉਸ ਤੋਂ ਬਾਅਦ ਉਹਨਾਂ ਕੰਮਾਂ ਦੇ ਉੱਤੇ ਜੋ ਹੈ ਫੋਕਸ ਕਰਕੇ ਉਹਨਾਂ ਦੇ ਜਿਹੜੇ ਠੋਸ ਹੱਲ ਨੇ ਉਹ ਤਰਾਸ਼ੇ ਜਾਣ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, news eighteen Amritsar.